ਇੱਥੇ ਮੈਂ ਪੜ੍ਹਦਾ ਰਿਹਾ, ਉਦੋਂ ਇਹ ਸਕੂਲ ਸਾਡੇ ਦੋਵਾਂ ਪਿੰਡਾਂ ਦਾ ਸਾਂਝਾ ਹੁੰਦਾ ਸੀ, ਗੁਲਾਮੀ ਵਾਲੇ ਦਾ ਤੇ ਚੂਹੜ ਖਿਲਚੀ ਦਾ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਰਕਾਰੀ ਪ੍ਰਾਇਮਰੀ ਸਮਰਾਟ ਸਕੂਲ ਚੂਹੜ ਖਿਲਚੀ, ਅ, ਬਲਾਕ ਫਿਰੋਜ਼ਪੁਰ। ਤੇ ਇੱਥੇ ਮੈਂ ਪੜ੍ਹਦਾ ਰਿਹਾ, ਉਦੋਂ ਇਹ ਸਕੂਲ ਸਾਡੇ ਦੋਵਾਂ ਪਿੰਡਾਂ ਦਾ ਸਾਂਝਾ ਹੁੰਦਾ ਸੀ, ਗੁਲਾਮੀ ਵਾਲੇ ਦਾ ਤੇ ਚੂਹੜ ਖਿਲਚੀ ਦਾ। ਆਹ ਤੁਸੀਂ ਗੇਟ ਵੇਖ ਰਹੇ ਜੇ, ਉਦੋਂ ਤਾਂ ਇੱਥੇ ਪਤਾ ਨਹੀਂ ਗੇਟ ਮੈਨੂੰ ਤਾਂ ਚੇਤਾ ਹੀ ਨਹੀਂ ਅਹ ਕਿਹੋ ਜਿਹਾ ਹੋਏਗਾ। ਉ- ਉਦੋਂ ਤਾਂ ਕੋਈ ਐਡਾ ਸੋਹਣਾ ਗੇਟ ਨਹੀਂ, ਹੁਣ ਗੇਟ ਵਧੀਆ ਬਣਿਆ। ਆ ਜਿਹੜਾ ਅਹ, ਜਾਂਦਾ ਪਿਆ ਅਹ, ਸੜਕ ਚੂਹੜ ਖਿਲਚੀ ਨੂੰ ਜਾਂਦੀ ਏ ਤੇ ਆ ਜਿਹੜਾ ਰਸਤਾ ਜਾਂਦਾ ਪਿਆ, ਇਹ ਜਾਂਦਾ ਪਿਆ ਸਾਡੇ ਪਿੰਡ ਗੁਲਾਮੀ ਵਾਲੇ ਨੂੰ। ਤੇ ਆ ਹੁਣ ਮੈਂ ਅਹ, ਸਕੂਲ ਦੇ ਵਿੱਚ ਅਹ, ਪਹੁੰਚ ਚੁੱਕਾ। ਹੁਣ ਬਹੁਤ ਸੋਹਣਾ ਜਿਹੜਾ ਸਕੂਲ ਆ ਅਹ ਬਣਿਆ ਹੋਇਆ, ਸਰਕਾਰ ਨੇ ਸਕੂਲ ਜਿਹੜੇ ਉਹ ਵਧੀਆ ਬਣਾ ਦਿੱਤੇ ਨੇ। ਆ ਬਲੈਕ ਬੋਰਡ ਤੇ ਵੀ ਲਿਖਿਆ ਹੋਇਆ ਹੈ ਚੂਹੜ ਖਿਲਚੀ। ਤੇ ਉਦੋਂ ਜਦੋਂ ਅਸੀਂ ਇੱਥੇ ਪੜ੍ਹਦੇ ਸੀ, ਉਦੋਂ ਇੱਥੇ ਇੱਕ ਕਮਰਾ ਹੁੰਦਾ ਸੀ, ਆਹ ਜਿਹੜਾ ਅ, ਖਾਲੀ ਥਾਂ ਪਿਆ, ਇੱਥੇ ਜਿਹਾ ਇੱਕ ਕਮਰਾ ਹੁੰਦਾ ਸੀ ਤੇ ਬਾਕੀ ਅਸੀਂ ਮਿੱਟੀ ਦੇ ਬਹਿੰਦੇ ਹੁੰਦੇ ਸੀ, ਘਰੋਂ ਬੋਰੀ ਲਿਆਉਂਦੇ ਹੁੰਦੇ ਸੀ ਜਾਂ ਟਾਟ ਵਿਛਾਏ ਜਾਂਦੇ ਸੀ, ਕੋਈ ਬੈਂਚ ਨਹੀਂ ਸੀ ਉਦੋਂ। ਤੇ ਹੁਣ ਤਾਂ ਆ ਬਿਲਡਿੰਗ ਜਿਹੜੀ ਵਧੀਆ ਇੱਥੇ ਬਣੀ ਹੋਈ ਆ। ਆ ਸਾਰਾ ਸਕੂਲ ਜਿਹੜਾ ਖੁੱਲ੍ਹਾ ਸਕੂਲ ਸੀ ਉਦੋਂ ਦੋ ਪਿੰਡਾਂ ਦਾ ਸਾਂਝਾ, ਹੁਣ ਇਹ ਇਕੱਲਾ ਇਕੱਲਾ ਹੋ ਗਿਆ, ਅਹ ਹੁਣ ਅੱਡ ਅੱਡ ਹੋ ਗਿਆ। ਆ ਬੱਚਿਆਂ ਵਾਸਤੇ ਅਹ ਖੇਡਣ ਵਾਸਤੇ ਵੀ ਲੱਗਾ ਹੈ ਤੇ ਇੱਧਰ ਬੜੇ ਆ ਆਫਿਸ ਹੈ ਪੜ੍ਹਾਉਣ ਵਾਲਾ ਤੇ ਆਫਿਸ ਹੈ ਤੇ ਬੱਚੇ ਪੜ੍ਹਦੇ ਨੇ। ਤੇ ਇੱਥੇ ਜਿਹੜਾ ਆ ਇੱਥੇ ਰਸੋਈ ਦਾ ਕੰਮ ਕੀਤਾ, ਇਹਦਾ ਆਂਟੀਆਂ ਜਿਹੜੀਆਂ ਖੜੀਆਂ ਨੇ ਨਾਲ, ਅਹ, ਅਹ, ਹੋਰ ਜੱਗਾ ਖੜਾ ਹੈ ਤੇ ਇੱਥੇ ਬਾਥਰੂਮ।